ਜਿੱਥੇ ਮੈਂ ਅੱਜ ਬੈਠਾ, ਇੱਥੇ ਪਹਿਲੇ ਕੋਈ ਹੋਰ ਬੈਠਾ ਸੀ, ਉਸ ਤੋਂ ਪਹਿਲੇ ਕੋਈ ਹੋਰ ਬੈਠਾ ਸੀ। ਸਾਇੰਟਿਸਟ ਐਸਾ ਕਹਿੰਦੇ ਨੇ, ਜਿਸ ਜਗ੍ਹਾ ਵੀ ਅਸੀਂ ਬੈਠੇ ਹਾਂ, ਘੱਟ ਤੋਂ ਘੱਟ ਦਸ ਪੰਦਰਾਂ ਬੰਦਿਆਂ ਦੀ ਖਾਕ ਜਾਂ ਰਾਖ ਹੋਣੀ ਚਾਹੀਦੀ, ਇਤਨੀ ਤੇ ਹੋਣੀ ਚਾਹੀਦੀ। ਕਿਧਰੇ ਵੀ ਚਲੇ ਜਾਈਏ, ਕਿਧਰੇ ਵੀ ਸਾਡੇ ਕਦਮ ਟਿਕੇ ਨੇ, ਉਹਨਾਂ ਦੋ ਕਦਮਾਂ ਦੇ ਥੱਲੇ ਘੱਟ ਤੋਂ ਘੱਟ ਦਸ ਪੰਦਰਾਂ ਬੰਦਿਆਂ ਦੀ ਖਾਕ ਜਾਂ ਰਾਖ ਪਈ ਹੈ। ਅਰਬਾਂ ਖਰਬਾਂ ਮਨੁੱਖ ਮਿਟ ਚੁੱਕੇ ਨੇ, ਖਾਕ ਦੇ ਵਿੱਚ ਖਾਕ ਹੋ ਗਏ ਨੇ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਬਾਬਾ ਫਰੀਦ ਕਹਿੰਦੇ ਨੇ, ਮੈਂ ਜਿੱਥੇ ਬੈਠਾ ਪਤਾ ਨਹੀਂ ਕਿਤਨੇ ਬੈਠ ਗਏ ਨੇ, ਕਿਤਨੇ ਬੈਠ ਗਏ ਨੇ। ਉਹ ਬੈਠ ਗਏ ਨੇ, ਅੱਜ ਮੈਂ ਉਹਨਾਂ ਦੀ ਥਾਂ ਤੇ ਬੈਠਿਆ, ਕੱਲ ਮੇਰੀ ਥਾਂ ਤੇ ਕੋਈ ਬੈਠੇਗਾ। ਜਿਸ ਆਸਨ ਹਮ ਵੈਸੇ ਕੇਤੇ ਬੈਸ ਗਿਆ। ਸੰਸਾਰ ਦੇ ਵਿੱਚ ਘਰ ਕਿਸੇ ਦਾ ਵੀ ਨਹੀਂ ਹੈ, ਸਭ ਮੁਸਾਫਰ ਖਾਨੇ 'ਚ ਨੇ, ਸਰਾਂ ਦੇ 'ਚ ਨੇ, ਤੇ ਸਾਰਿਆਂ ਦਾ ਘਰ ਪਰਮਾਤਮਾ ਹੈ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਭਗਵੈ। ਮਹਾਰਾਜ ਕਹਿੰਦੇ ਨੇ, ਮੈਂ ਸੱਚ ਕਹਿੰਦਾ, ਮੁਕਾਮ, ਟਿਕਾਣਾ, ਘਰ ਸਾਰਿਆਂ ਦਾ ਉਹ ਪਰਮਾਤਮਾ ਹੈ, ਔਰ ਕੋਈ ਨਹੀਂ। ਜਿਤਨੇ ਚਿਰ ਤੱਕ ਮਨੁੱਖ ਪਹੁੰਚਾ ਨਹੀਂ, ਉਤਨੇ ਚਿਰ ਤੱਕ ਜਾਂ ਤੇ ਚੱਲਦਾ ਪਿਆ ਜਾਂ ਭਟਕਦਾ ਪਿਆ। ਜਾਂ ਤੇ ਚੱਲ ਰਿਹਾ, ਜੋ ਚੱਲ ਰਿਹਾ ਸਾਧੂ ਹੈ, ਸਾਧਨਾ ਕਰ ਰਿਹਾ, ਜਾਂ ਫਿਰ ਭਟਕ ਰਿਹਾ। ਸੰਸਾਰ ਦੇ ਵਿੱਚ ਭਟਕਣਾ ਹੁੰਦਾ ਹੈ ਤੇ ਧਰਮ ਦੇ ਮਾਰਗ ਤੇ ਚੱਲਣਾ ਹੁੰਦਾ ਹੈ। ਸੰਸਾਰੀ ਸਾਰੇ ਹੀ ਭਟਕਦੇ ਪਏ ਹੁੰਦੇ ਨੇ। ਕਿਉਂ? ਸੰਸਾਰੀ ਦੀ ਕੋਈ ਦਿਸ਼ਾ ਨਹੀਂ, ਕੋਈ ਮੰਜ਼ਿਲ ਨਹੀਂ, ਉਹ ਤੇ ਭਟਕ ਰਿਹਾ। ਭਟਕਣਾ ਕਿਸ ਨੂੰ ਕਹਿੰਦੇ ਨੇ? ਮੰਜ਼ਿਲ ਤੋਂ ਬਿਨਾਂ, ਟਿਕਾਣੇ ਤੋਂ ਬਿਨਾਂ, ਥਾਂ ਤੋਂ ਬਿਨਾਂ ਚੱਲਣਾ। ਉਹ ਚੱਲਣਾ ਚੱਲਣਾ ਨਹੀਂ ਆਉਂਦਾ, ਭਟਕਣਾ ਕਿਤੇ ਪਹੁੰਚਣਾ ਹੀ ਨਹੀਂ ਹੈ। ਜਦ ਕਿਧਰੇ ਪਹੁੰਚਣਾ ਨਹੀਂ ਹੈ ਤੇ ਚੱਲ ਰਹੇ ਹਾਂ, ਉਹ ਤੇ ਭਟਕਣਾ ਹੈ। ਗੁਸਤਾਖੀ ਮਾਫ, ਦੁਕਾਨ ਤੇ ਬੈਠਾ ਹੋਇਆ ਵੀ ਅਗਰ ਪ੍ਰਭੂ ਚਿੰਤਨ ਹੈ ਤਾਂ ਚੱਲ ਰਿਹਾ ਹੈ, ਨਹੀਂ ਹੈ ਤਾਂ ਭਟਕ ਰਿਹਾ ਹੈ। ਕੰਮ ਧੰਦਾ ਕਰਦਿਆਂ ਭਟਕ ਰਿਹਾ ਹੈ, ਖੇਤੀਬਾੜੀ ਕਰਦਿਆਂ ਭਟਕ ਰਿਹਾ ਹੈ, ਕੀਰਤਨ ਕਰਦਿਆਂ, ਕਥਾ ਕਰਦਿਆਂ ਵੀ ਅਗਰ ਰੱਬੀ ਭੈ ਨਹੀਂ, ਰੱਬੀ ਯਾਦ ਨਹੀਂ, ਰੱਬੀ ਸਰੋਤ ਨਹੀਂ, ਤਾਂ ਕੋਈ ਕੀਰਤਨ ਦੇ ਚ ਵੀ ਭਟਕਦਾ ਹੈ, ਕੋਈ ਕਥਾ ਦੇ ਚ ਵੀ ਭਟਕਦਾ ਹੈ, ਕੋਈ ਬਾਜ਼ਾਰਾਂ 'ਚ ਭਟਕਦਾ ਹੈ, ਕੋਈ ਗੁਰਦੁਆਰਿਆਂ 'ਚ ਭਟਕਦਾ ਹੈ, ਮੰਦਰਾਂ ਦੇ 'ਚ ਬਹੁਤੀ ਦੁਨੀਆ ਭਟਕਦੀ ਹੈ, ਕੋਈ ਮਸਜਿਦਾਂ ਦੇ 'ਚ ਭਟਕ ਰਿਹਾ। ਮੈਂ ਇੱਕ ਗਾਥਾ ਅਕਸਰ ਬਿਆਨ ਕਰਦਾ ਹੁੰਦਾ, ਕਰਦੇ ਹਾਂ।
ਸੁਲਤਾਨਪੁਰ ਦੇ ਨਵਾਬ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਖਿਆ, ਜਿਹੜਾ ਤੁਸੀਂ ਬੁਲੰਦ ਬਾਂਗ ਕਹਿੰਦੇ ਹੋ, ਅੱਲਾ ਰਾਮ ਇੱਕੋ ਹੈ, ਅੱਲਾ ਰਾਮ ਇੱਕੋ ਹੈ, ਤੇ ਚਲੋ ਅੱਜ ਸਾਡੇ ਨਾਲ ਨਮਾਜ਼ ਪੜ੍ਹੋ ਮਸਜਿਦ ਦੇ, ਸਾਡੀ ਮਸਜਿਦ ਦੇ। ਬਾਬਾ ਜੀ ਖੜੇ ਹੋ ਗਏ, ਕਹਿਣ ਲੱਗੇ ਚਲੋ। ਇਤਨੀ ਉਮੀਦ ਉਸ ਨਵਾਬ ਨੂੰ ਵੀ ਨਹੀਂ ਸੀ ਕਿ ਮੈਂ ਆਖਾਂਗਾ ਤੇ ਖੜੇ ਹੋ ਜਾਣਗੇ, ਚੱਲ ਪੈਣਗੇ। ਇਤਨੀ ਉਮੀਦ ਨਹੀਂ ਸੀ, ਹੱਕਾ ਬੱਕਾ ਰਹਿ ਗਿਆ। ਮਹਾਰਾਜ ਕਹਿਣ ਲੱਗੇ, ਕਦਮ ਤੇਰੇ ਕਿਉਂ ਰੁਕ ਰੁਕ ਕੇ ਚੱਲਦੇ ਪੈਣ, ਚੱਲ, ਜਦ ਤੂੰ ਨਮਾਜ਼ ਦਾ ਕਿਹਾ ਚੱਲ। ਸਾਰੇ ਸੁਲਤਾਨਪੁਰ ਦੇ, ਸੁਲਤਾਨਪੁਰ ਦੋ ਨੇ, ਇੱਕ ਯੂਪੀ ਦੇ ਚ ਹੈ ਲਖਨਊ ਦੇ ਨੇੜੇ, ਇੱਕ ਪੰਜਾਬ ਦੇ ਚ ਹੈ ਸੁਲਤਾਨਪੁਰ, ਪੰਜਾਬ ਦਾ ਸੁਲਤਾਨਪੁਰ। ਸਾਰੇ ਸੁਲਤਾਨਪੁਰ ਦੇ ਖਬਰ ਪਹੁੰਚ ਗਈ, ਬਾਬਾ ਤੇ ਨਮਾਜ਼ ਪੜ੍ਹਨ ਚਲਿਆ, ਨਵਾਬ ਦੇ ਨਾਲ ਚਲਿਆ ਔਰ ਪ੍ਰਣ ਕੀਤਾ ਨਮਾਜ਼ ਪੜ੍ਹਾਂਗੇ। ਬਥੇਰਿਆਂ ਨੂੰ ਤੇ ਹੈਰਾਨਗੀ ਹੋਈ, ਬਾਬਾ ਮਜ਼ਹਬ ਬਦਲ ਰਿਹਾ। ਬੇਬੇ ਨਾਨਕੀ ਭੈਣ ਹੱਸਦੀ ਰਹੀ। ਕਹਿੰਦੇ ਨੇ ਪੁਰਸ਼ ਨਾਲੋਂ ਭਾਵੁਕਤਾ, ਭਰੋਸਾ ਇਸਤਰੀ ਦੇ ਵਿੱਚ ਜ਼ਿਆਦਾ ਹੁੰਦਾ ਹੈ। ਮੁਹੰਮਦ ਸਾਹਿਬ ਤੇ ਜਿਸ ਨੇ ਪਹਿਲੇ ਫੇਤ ਕੀਤਾ, ਪਹਿਲੇ ਭਰੋਸਾ ਕੀਤਾ, ਉਹ ਖਦੀਜਾ ਸੀ, ਉਹਨਾਂ ਦੀ ਪਤਨੀ ਸੀ। ਇਹ ਵੀ ਮੈਂ ਅਰਜ਼ ਕਰਾਂ, ਸ੍ਰੀ ਕ੍ਰਿਸ਼ਨ ਦੇ ਉੱਤੇ ਜਿਸ ਦਾ ਪੂਰਾ ਭਰੋਸਾ ਸੀ, ਯਕੀਨ ਸੀ, ਉਹ ਦਰੋਪਦੀ ਸੀ, ਕਦੀ ਨਹੀਂ ਥਿੜਕੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉੱਤੇ ਜਿਸ ਦਾ ਸਭ ਤੋਂ ਪਹਿਲੇ ਭਰੋਸਾ ਬਜਿਆ ਔਰ ਭਰੋਸੇ ਚ ਰਹੀ, ਉਹ ਭੈਣ ਨਾਨਕੀ ਸੀ, ਬੇਬੇ ਨਾਨਕੀ ਸੀ। ਕਹਿੰਦੇ ਨੇ ਸੁਜਾਤਾ ਨਾ ਹੁੰਦੀ ਤੇ ਸ਼ਾਇਦ ਬੌਧ ਧਰਮ ਵੀ ਇਤਨਾ ਫੈਲਣਾ ਨਹੀਂ ਸੀ। ਭਾਵੁਕਤਾ ਜ਼ਿਆਦਾ ਹੁੰਦੀ ਹੈ, ਭਰੋਸਾ ਜ਼ਿਆਦਾ ਹੁੰਦਾ ਹੈ, ਯਕੀਨ ਜ਼ਿਆਦਾ ਹੁੰਦਾ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਬੇਬੇ ਨਾਨਕੀ ਹੱਸਦੀ ਰਹੀ, ਉਸਦਾ ਭਰੋਸਾ ਪੱਕਾ ਸੀ। ਮੇਰਾ ਵੀਰ ਇੱਕ ਪਹੁੰਚੀ ਹੋਈ ਆਤਮਾ ਹੈ, ਰਮਜ਼ ਹੋਵੇਗੀ ਇਸ ਦੇ ਵਿੱਚ ਵੀ ਕੋਈ। ਪਹੁੰਚ ਗਏ ਮਸਜਿਦ ਵਿੱਚ, ਕਤਾਰ ਵਿੱਚ ਖੜੇ ਨੇ ਉਲਮਾ ਉਮਰਾ, ਅੱਗੇ ਖੜਾ ਇਮਾਮ, ਉਸੇ ਹੀ ਕਤਾਰ ਵਿੱਚ ਨਵਾਬ ਖੜੇ ਹੋ ਗਏ, ਗੁਰੂ ਨਾਨਕ ਖੜੇ ਹੋ ਗਏ।
ਰੁਕਾਤ ਪੜ੍ਹਨੀ ਸ਼ੁਰੂ ਕੀਤੀ ਇਮਾਮ ਨੇ। ਸਜਦੇ ਦੇ ਸਿਰ ਝੁਕਿਆ ਨਮਾਜ਼ੀਆਂ ਦਾ, ਬਾਬਾ ਜੀ ਨਹੀਂ ਝੁਕੇ, ਖੜੇ ਰਹੇ। ਨਵਾਬ ਨੇ ਸਜਦਾ ਕਰਦਿਆਂ ਅੱਖ ਖੋਲ ਕੇ ਵੇਖ ਲਿਆ, ਬਾਬਾ ਨਹੀਂ ਝੁਕਿਆ, ਗੁਰੂ ਨਾਨਕ ਨਹੀਂ ਝੁਕੇ। ਨਮਾਜ਼ ਦੀ ਸਮਾਪਤੀ ਤੋਂ ਬਾਅਦ ਨਵਾਬ ਕਹਿੰਦਾ, ਵਲੀ ਅੱਲਾ ਹੋ ਤੁਸੀਂ, ਲੇਕਿਨ ਤੁਸੀਂ ਵੀ ਗਲਤ ਬਿਆਨੀ ਕਰਦੇ ਹੋ, ਸਭ ਕਹਿਣ ਦੀਆਂ ਗੱਲਾਂ ਨੇ, ਅੱਲਾ ਰਾਮ ਇੱਕੋ ਹੈ, ਅੱਲਾ ਰਾਮ ਇੱਕੋ ਹੈ। ਤੁਸੀਂ ਵਾਅਦਾ ਕੀਤਾ ਸੀ ਮੇਰੇ ਨਾਲ ਨਮਾਜ਼ ਪੜ੍ਹੋਗੇ, ਤੁਸੀਂ ਨਹੀਂ ਪੜ੍ਹੀ, ਖੜੇ ਰਹੇ ਹੋ। ਸਤਿਗੁਰੂ ਕਹਿਣ ਲੱਗੇ, ਮੈਂ ਤੇ ਹੁਣ ਵੀ ਆਪਣੇ ਵਾਅਦੇ ਤੇ ਕਾਇਮ ਹਾਂ, ਤੇਰੇ ਨਾਲ ਨਮਾਜ਼ ਪੜ੍ਹਨੀ ਸੀ, ਮੈਂ ਤੇਰੇ ਨਾਲ ਘੋੜੇ ਨਹੀਂ ਖਰੀਦਣੇ ਸਨ, ਤੂੰ ਤੇ ਕਾਬਲ ਦੇ ਘੋੜੇ ਖਰੀਦਦਾ ਪਿਆ ਸੀ। ਤੂੰ ਦਸ ਕਾਬਲ ਦੇ ਘੋੜੇ ਖਰੀਦ ਰਿਹਾ ਸੀ ਕਿ ਨਹੀਂ? ਦੰਗ ਰਿਹਾ। ਵਾਕਈ ਉਸਨੇ ਆਪਣੇ ਦੋ ਅਹਿਲਕਾਰ ਭੇਜੇ ਸਨ ਘੋੜੇ ਖਰੀਦਣ ਵਾਸਤੇ, ਤੇ ਮਨ ਇਸ ਦਾ ਉੱਥੇ ਹੀ ਸੀ, ਉਹ ਅਹਿਲਕਾਰ ਘੋੜੇ ਲਿਆ ਰਹੇ ਹੋਣਗੇ, ਚੰਗੇ ਲਿਆ ਰਹੇ ਹੋਣਗੇ, ਵਧੀਆ ਲਿਆ ਰਹੇ ਹੋਣਗੇ। ਮਹਾਰਾਜ ਕਹਿਣ ਲੱਗੇ, ਮੈਂ ਤੇਰੇ ਨਾਲ ਨਮਾਜ਼ ਪੜ੍ਹਨੀ ਸੀ, ਤੇਰੇ ਨਾਲ ਘੋੜੇ ਖਰੀਦਣ ਦਾ ਵਾਅਦਾ ਨਹੀਂ ਕੀਤਾ ਸੀ। ਸਾਰੇ ਹੀ ਆਪਣੇ ਆਪਣੇ ਘੋੜੇ ਖਰੀਦਦੇ ਨੇ, ਕੋਈ ਮਸਜਿਦਾਂ ਦੇ ਵਿੱਚ, ਕੋਈ ਮੰਦਰਾਂ ਦੇ ਵਿੱਚ, ਕੋਈ ਗੁਰਦੁਆਰਿਆਂ 'ਚ, ਸਭ ਆਪਣੇ ਆਪਣੇ ਘੋੜੇ ਖਰੀਦਦੇ। ਇਹ ਵੀ ਮੈਂ ਅਰਜ਼ ਕਰ ਰਿਹਾ, ਕਿਸੇ ਲਈ ਦੁਕਾਨ ਤੇ ਬੈਠਣਾ ਵੀ ਮੰਦਰ ਦੇ ਵਿੱਚ ਬੈਠਣਾ, ਕਿਸੇ ਦਾ ਮੰਦਰ ਦੇ ਵਿੱਚ ਬੈਠਣਾ ਵੀ ਬਾਜ਼ਾਰ ਦੇ ਵਿੱਚ ਬੈਠਣਾ। ਕੋਈ ਤੇ ਇਸ ਢੰਗ ਨਾਲ ਬੈਠਦਾ ਕਿ ਘਰ ਹੀ ਧਰਮਸ਼ਾਲ ਬਣ ਜਾਂਦੀ ਹੈ, ਕੋਈ ਇਸ ਢੰਗ ਨਾਲ ਬੈਠਦਾ ਕਿ ਧਰਮਸ਼ਾਲਾ ਨੂੰ ਵੀ ਬਾਜ਼ਾਰ ਬਣਾ ਕੇ ਰੱਖ ਦਿੰਦਾ, ਮਾਰਕੀਟ ਬਣਾ ਕੇ ਰੱਖ ਦਿੰਦਾ। ਪ੍ਰਭੂ ਦਾ ਮਾਰਗ ਸੁਰਤ ਦਾ ਮਾਰਗ ਹੈ, ਧਿਆਨ ਦਾ ਮਾਰਗ ਹੈ, ਜਿਸ ਤੇ ਸਾਡਾ ਧਿਆਨ ਚੱਲਦਾ ਹੈ। ਅੰਦਾਜ਼ੇ ਵੀ ਲੱਗ ਜਾਂਦੇ ਨੇ, ਜੋ ਚੱਲ ਪਿਆ ਸਾਧੂ ਹੈ, ਜੋ ਪਹੁੰਚ ਗਿਆ ਸੰਤ ਹੈ। ਪਹੁੰਚਿਆ ਤੇ ਪਹੁੰਚ ਗਿਆ, ਟਿਕਾਣੇ ਤੇ ਪਹੁੰਚ ਗਿਆ। ਪਰ ਜਿਸ ਦੇ ਅੰਦਰ ਚੱਲਣ ਦੀ ਲਾਲਸਾ ਪੈਦਾ ਹੋ ਗਈ ਹੈ, ਜਗਿਆਸੂ ਹੈ, ਕਥਾ ਸੁਣ ਕੇ, ਕੀਰਤਨ ਸੁਣ ਕੇ, ਸਤਸੰਗ ਕਰਕੇ ਚੱਲਣ ਦੀ ਲਾਲਸਾ ਪੈਦਾ ਹੋ ਗਈ ਹੈ, ਜਗਿਆਸੂ ਹੈ, ਚੱਲਿਆ ਨਹੀਂ ਹੈ, ਤਿਆਰੀ 'ਚ ਖਿਆਲ ਆ ਗਿਆ ਚਲੀਏ। ਲੋਕੀ ਪੂਜਾ ਪਾਠ ਕਰਦੇ ਨੇ, ਮੈਂ ਵੀ ਕਰਾਂ।
ਲੋਕੀ ਮੰਤਰਾਂ ਦਾ ਜਪ ਕਰਦੇ ਨੇ, ਮੈਂ ਵੀ ਕਰਾਂ। ਲੋਕੀ ਸੇਵਾ ਕਰਦੇ ਨੇ, ਮੈਂ ਵੀ ਕਰਾਂ। ਲੋਕੀ ਹਰਜਸ ਸੁਣਦੇ ਨੇ, ਮੈਂ ਵੀ ਸੁਣਾਂ। ਜਗਿਆਸਾ ਜਾਗੀ ਹੈ, ਚੱਲਿਆ ਨਹੀਂ ਹੈ। ਚੱਲਣਾ ਹੈ ਸੁਰਤ ਦਾ, ਚੱਲਣਾ ਹੈ ਧਿਆਨ ਦਾ, ਤੇ ਧਿਆਨ ਦੇ ਚਲਦਿਆਂ ਰਸਤਾ ਵੀ ਬਣਦਾ ਹੈ। ਚੱਲਣਾ ਰਸਤੇ ਦਾ ਵੀ ਬਣਨਾ ਹੈ, ਚੱਲਣਾ ਚੱਲਣਾ ਵੀ ਹੈ। ਚੱਲਣ ਦੇ ਸਭ ਤੋਂ ਵੱਡੀ ਰੁਕਾਵਟ ਕੀ ਹੈ? ਤੇ ਮੈਂ ਫਿਰ ਦੁਹਰਾਵਾਂ, ਧਰਮ ਮਨ ਦੀ ਸਾਧਨਾ ਹੈ। ਮਨ ਚੱਲਿਆ ਕਿ ਨਹੀਂ? ਮੈਂ ਜੋ ਦਿਖਾਈ ਦੇ ਰਿਹਾ ਮੈਂ ਉਹ ਨਹੀਂ ਹਾਂ, ਮੈਂ ਉਹ ਹਾਂ ਜੋ ਮੇਰਾ ਮਨ ਹੈ। ਤੁਸੀਂ ਜੋ ਮੈਨੂੰ ਦਿਖਾਈ ਦੇ ਰਹੇ ਹੋ, ਗੁਸਤਾਖੀ ਮਾਫ ਹੈ, ਨਹੀਂ ਹੋ। ਮਨੁੱਖ ਉਹੀ ਕੁਛ ਹੈ ਜੋ ਇਸ ਦੀ ਸੋਚਣੀ ਹੈ। ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ। ਮਨੁੱਖ ਉਹੀ ਕੁਛ ਹੈ ਜੋ ਇਸ ਦੀਆਂ ਯਾਦਾਂ ਨੇ, ਜੋ ਇਸ ਦੀ ਸਿਮਰਤੀ ਹੈ। ਮੈਂ ਉਹੀ ਕੁਛ ਹਾਂ ਜੋ ਮੇਰੀ ਯਾਦਾਂ ਚੱਲਦਾ, ਮੈਂ ਉਹੀ ਕੁਛ ਹਾਂ ਜੋ ਮੇਰੇ ਵਿਚਾਰਾਂ ਚੱਲਦਾ, ਮੈਂ ਉਹੀ ਕੁਛ ਹਾਂ ਜੋ ਮੇਰੀ ਸੋਚਣੀ ਚੱਲਦਾ। ਕਈ ਦਫਾ ਐਸਾ ਵੀ ਹੁੰਦਾ ਹੈ, ਮੇਰੀ ਸੋਚਣੀ 'ਚ ਕੁਛ ਹੋਰ ਚੱਲਦਾ ਹੈ, ਮੇਰੇ ਹੱਥ ਕੁਛ ਹੋਰ ਕਰਦੇ ਨੇ, ਮੇਰੇ ਵਿਚਾਰਾਂ 'ਚ ਕੁਛ ਹੋਰ ਚੱਲਦਾ ਪਿਆ, ਮੇਰੇ ਕਦਮ ਕਿਸੇ ਹੋਰ ਪਾਸੇ ਜਾ ਰਹੇ। ਕਈ ਦਫਾ ਸਰੀਰ ਦਾ ਕਰਮ ਮਾਨਸਿਕ ਕਰਮ ਨਾਲ ਮੇਲ ਨਹੀਂ ਖਾਂਦਾ। ਕੀਰਤਨ ਕਰ ਤੇ ਰਿਹਾ, ਮਨ ਕੀਰਤਨ ਦੇ 'ਚ ਨਹੀਂ ਹੈ। ਕੀਰਤਨ ਸੁਣ ਤੇ ਰਿਹਾ, ਸਿਰਫ ਕੰਨਾਂ ਤੱਕ ਗੱਲ ਪਹੁੰਚ ਰਹੀ ਹੈ, ਮਨ ਨਹੀਂ ਸੁਣ ਰਿਹਾ। ਸਰੀਰਕ ਕਰਮ ਮਾਨਸਿਕ ਕਰਮ ਵੀ ਹੋਵੇ, ਇਹ ਕੋਈ ਲਾਜ਼ਮੀ ਨਹੀਂ ਹੈ। ਤੇ ਮਾਨਸਿਕ ਕਰਮ ਸਰੀਰਕ ਕਰਮ ਵੀ ਬਣ ਗਿਆ ਹੋਵੇ, ਇਹ ਵੀ ਕੋਈ ਜ਼ਰੂਰੀ ਨਹੀਂ ਹੈ। ਇਸ ਵਾਸਤੇ ਹਰ ਵਕਤ ਮਨੁੱਖ ਦੋ ਤਰ੍ਹਾਂ ਦੀ ਜ਼ਿੰਦਗੀ ਜੀਵਦਾ ਹੈ, ਦੋ ਤਰ੍ਹਾਂ ਦੀ ਜ਼ਿੰਦਗੀ ਜੀਂਦਾ ਹੈ, ਦੋ ਤਰ੍ਹਾਂ ਦਾ ਜੀਵਨ ਹਰ ਮਨੁੱਖ ਦੇ ਕੋਲ ਆਉਂਦਾ ਹੈ। ਤੇ ਅਸੀਂ ਜੋ ਕੁਝ ਇਹ ਬਾਹਰੋਂ ਹੈ ਉਸੇ ਦੇ ਮੁਤਾਬਕ ਫੈਸਲਾ ਕਰਾਂਗੇ। ਇਹ ਤੇ ਸਤਸੰਗੀ ਹੈ, ਰੋਜ਼ ਗੁਰਦੁਆਰੇ ਬੈਠਾ ਹੁੰਦਾ ਹੈ। ਹੋ ਸਕਦਾ ਹੈ ਗੁਰੂ ਦੀ ਦ੍ਰਿਸ਼ਟੀ 'ਚ ਕੁਸੰਗੀ ਹੋਵੇ, ਗੁਰਦੁਆਰੇ ਬੈਠਾ ਹੋਇਆ ਵੀ ਕੁਸੰਗੀ ਹੋਵੇ, ਕਿਉਂਕਿ ਉਸ ਦਾ ਮਨ ਉੱਥੇ ਨਹੀਂ ਹੈ, ਕਿਸੇ ਗਲਤ ਥਾਂ ਤੇ। ਹੋ ਸਕਦਾ ਹੈ ਤਨ ਹੱਥ ਦਾਨ ਕਰ ਰਹੇ ਹੋਣ, ਮਨ ਬੇਈਮਾਨੀ ਦੀ ਸੋਚਦਾ ਪਿਆ ਹੋਵੇ।